ਸੱਚੀ ਦੱਸਿਓ ਕਿ ਅੱਜ ਵੀ ਪੰਜਾਬ ਪੁਲਿਸ ਦੀ ਤਾਕ ਉਵੇਂ ਹੈ?
ਅੱਜ ਜਿਹੜੀ ਪੁਲਿਸ ਦੀ ਉਨੀ ਦਹਿਸ਼ਤ ਨਹੀਂ ਹੈਗੀ।
ਪਰ ਅੱਜ ਕੱਲ੍ਹ ਤਾਂ ਪੰਜਾਬ ਪੁਲਿਸ ਵੀ ਬੜੀ ਜੇਲ੍ਹਾਂ 'ਚ ਧੱਕੀ ਜਾ ਰਹੀ ਹੈ।
ਸੀ ਬੀ ਆਈ ਇੱਕ ਐਸਾ ਪੰਜਾਬ ਤੇ ਕਲੰਕ ਸੀ ਸਾਡੇ ਪੁਲਿਸ ਦੇ ਉੱਤੇ, ਪੰਜਾਬ ਸਰਕਾਰ ਦੇ ਉੱਤੇ। ਉਹਨਾਂ ਨੇ ਕੋਈ ਵੀ ਪੁਲਿਸ ਅਫਸਰ ਜਿਹਦਾ ਵੀ ਸੀ ਬੀ ਆਈ ਕੋਲ ਕੇਸ ਗਿਆ, ਕੋਈ ਕਿਸੇ ਨੂੰ ਨਹੀਂ ਬਖਸ਼ਿਆ।
ਤੁਸੀਂ ਕਹਿੰਦੇ ਹੋ ਚਲੋ ਕੁਝ ਪੁਲਿਸ ਅਫਸਰ ਦਾਗੀ ਹੋ ਜਾਂਦੇ ਨੇ, ਪਰ ਇਹ ਬਿਨਾਂ ਆਪਣੇ ਸੀਨੀਅਰ ਅਫਸਰਾਂ ਤੋਂ ਬਗੈਰ ਕੰਮ ਕਰ ਸਕਦੇ ਨੇ ਜੀ?
ਕੁਛ ਅਫਸਰ ਐਸੇ ਵੀ ਹੁੰਦੇ ਨੇ ਜਿਹੜੇ ਸੀਨੀਅਰ ਅਫਸਰ ਨੂੰ ਤੋਂ ਚੋਰੀ ਕੁਛ ਕਰਦੇ ਨੇ, ਉਹ ਫੜੇ ਜਾਂਦੇ ਨੇ। C I A ਦੇ ਗੇਟ ਦੇ ਅੰਦਰ ਵੜਦੇ ਹੀ ਜਿੱਡਾ ਮਰਜ਼ੀ ਕੋਈ ਬਦਮਾਸ਼ ਹੋਵੇ, ਜਿੱਡਾ ਮਰਜ਼ੀ ਕੋਈ ਲੀਡਰ ਹੋਵੇ, ਉਹ ਇੱਕ ਐਸੀਆਂ ਕੰਧਾਂ ਨੇ, ਉਹ ਤੋਂ ਭੂਤ ਵੀ ਡਰਦੇ।
ਮੈਂ ਕਿਹਾ ਅੱਤਵਾਦੀ ਹੈ, ਤੁਹਾਨੂੰ ਪਤਾ ਬਿਨਾਂ ਦੇਖੇ ਗੋਲੀ ਚਲਾ ਦੇਣੀ ਹੈ। ਸੱਚੀ ਉਦੋਂ ਮਤਲਬ ਦਿਲ ਕਰਦਾ ਨਹੀਂ ਕਿ ਯਾਰ
ਦਿਲ ਦਿਲ ਕਰਦਾ, ਡਰ ਲੱਗਦਾ ਸੀ, ਡਰ ਲੱਗਦਾ ਸੀ, ਪਰ ਡਿਊਟੀ ਐਸੀ ਸੀ, ਸਾਨੂੰ ਮੁਕਾਬਲਾ ਕਰਨਾ ਪੈਂਦਾ ਸੀ। ਬਹੁਤ ਟਰੈਪ ਐਸੇ ਲੱਗੇ ਨੇ, ਅਸੀਂ ਨਾਕੇ ਤੇ ਜਾ ਰਹੇ ਹਾਂ, ਅੱਗੇ ਗੱਡੀ ਬੰਬ ਬਲਾਸਟ ਹੋ ਗਿਆ, ਗੱਡੀ ਉੱਡ ਗਈ, ਇੰਸਪੈਕਟਰ ਵੀ ਉੱਡ ਗਿਆ, ਐਸ ਐਚ ਓ ਉੱਡ ਗਿਆ। ਬਹੁਤ ਐਸੇ ਕਾਂਡ ਹੋਏ ਦੇਖਦੇ ਦੇਖਦੇ।
ਜਸਵੰਤ ਸਿੰਘ ਖਾਲੜਾ ਪਤਾ ਸੀ, ਕਹਿੰਦੇ ਉਹਨਾਂ ਦੀ ਅੱਜ ਤੱਕ ਨਹੀਂ ਭਾਲ ਹੋ ਸਕੀ, ਕਿੱਥੇ ਗਏ।
ਇਸ ਬਾਰੇ ਤਾਂ ਹੁਣ ਪੁਲਿਸ ਅਫਸਰ ਹੀ ਦੱਸ ਸਕਦੇ ਨੇ ਜਾਂ ਜਿਨ੍ਹਾਂ ਨੇ ਚੱਕਿਆ, ਜਿੱਦਾਂ ਤੇ ਐਲੀਗੇਸ਼ਨ ਲੱਗਦਾ।
ਸਤਿ ਸ਼੍ਰੀ ਅਕਾਲ ਦੋਸਤੋ, ਇੰਡੋਜੀ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਿੰਦਰ ਸਿੰਘ ਸਵਾਗਤ ਕਰਦਾ ਹਾਂ। ਪ੍ਰੋਗਰਾਮ ਗੱਲਬਾਤ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਤੇ ਅੱਜ ਮੇਰੇ ਨਾਲ ਮੇਰੇ ਸਟੂਡੀਓ 'ਚ ਪੰਜਾਬ ਪੁਲਿਸ ਦੇ ਜਾਬਾਜ਼ ਆਫੀਸਰ ਤੇ AjaySharma ਜੀ ਹੋਣਗੇ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। AjaySharma ਜੀ, ਤੁਹਾਡਾ ਸਾਡੇ ਪ੍ਰੋਗਰਾਮ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਰੋਜ਼ਾਨਾ ਪੰਜਾਬ ਟੀਵੀ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਜੈ ਮਾਤਾ ਦੀ, ਵਾਲੇਕੁਮ ਸਲਾਮ।
ਅਜੇ ਜੀ, ਤੁਸੀਂ ਅੱਜ ਸਾਡੇ ਸਟੂਡੀਓ 'ਚ ਪਹੁੰਚੇ ਹੋ। ਤੁਸੀਂ ਹਿਊਮਨ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਵੀ ਰਹੇ ਹੋ ਤੇ ਪੰਜਾਬ ਆਰਟੀਆਈ ਸੈੱਲ ਦੇ ਵੀ ਰਹੇ ਹੋ, ਪਰ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਪੁੱਛਾਂਗਾ, ਸੱਚੀ ਦੱਸਿਓ ਕਿ ਅੱਜ ਵੀ ਪੰਜਾਬ ਪੁਲਿਸ ਦੀ ਤਾਕ ਉਵੇਂ ਹੈ, ਫੋਨ ਚੱਲਦਾ ਕਿ ਨਹੀਂ ਚੱਲਦਾ?
ਨਹੀਂ, ਉਸ ਤਰ੍ਹਾਂ ਦੀ ਗੱਲਬਾਤ ਨਹੀਂ ਹੈਗੀ ਹੈ।
ਹਾਂਜੀ।
ਸਮੇਂ-ਸਮੇਂ ਨਾਲ ਹਰ ਇੱਕ ਚੀਜ਼ ਚੇਂਜ ਹੁੰਦੀ ਹੈ। ਸਮਾਂ ਉਸ ਪੁਰਾਣੇ ਸਮੇਂ ਦਾ ਸਮਾਂ ਹੋਰ ਸੀ ਜੀ, ਅੱਜ ਸਮਾਂ ਹੋਰ ਹੈ।
ਹੂੰ
ਅੱਜ ਜਿਹੜੀ ਪੁਲਿਸ ਦੀ ਉਨੀ ਦਹਿਸ਼ਤ ਨਹੀਂ ਹੈਗੀ।
ਹੂੰ ਮਤਲਬ ਮੰਨਦੇ ਹੋ ਕਿ ਪਹਿਲਾਂ ਦਹਿਸ਼ਤ ਹੈਗੀ ਸੀ?
ਪਹਿਲਾਂ ਦਹਿਸ਼ਤ ਹੁੰਦੀ ਸੀ, ਪੁਲਿਸ ਕੰਮ ਕਰਦੀ ਸੀ। ਅੱਜ ਵੀ ਪੁਲਿਸ ਕੰਮ ਕਰਦੀ ਹੈ, ਪਰ ਉਹਨਾਂ ਪੁਲਿਸ ਕੋਲ ਪਾਵਰ ਨਹੀਂ ਹੈ, ਪੁਲਿਸ ਕੋਲ ਫ੍ਰੀ ਹੈਂਡ ਨਹੀਂ ਹੈ। ਇਸ ਕਰਕੇ ਪੁਲਿਸ ਜਿਹੜੀ ਹੈ ਉਹਨਾਂ ਖੁੱਲ੍ਹ ਕੇ ਕੰਮ ਨਹੀਂ ਕਰ ਸਕਦੀ।
ਹੂੰ ਕਾਰਨ ਕੀ ਹੈ?
ਕਾਰਨ ਪੋਲੀਟੀਕਲ ਇੰਟਰਸਟ ਕਹਿ ਲਓ, ਪੋਲੀਟੀਕਲ ਦਬਾਅ ਕਹਿ ਲਓ। ਕਿਤੇ ਵੀ ਕੋਈ ਅਸੀਂ ਪੁਲਿਸ ਕਿਸੇ ਚੋਰ ਨੂੰ ਫੜਦੀ ਹੈ ਜਾਂ ਕਿਸੇ ਬੰਦੇ ਨੂੰ ਫੜਦੀ ਹੈ, ਸਭ ਤੋਂ ਪਹਿਲਾਂ ਪੋਲੀਟਿਕਸ ਵਿੱਚ ਵੜ ਜਾਂਦੀ ਹੈ। ਇਸ ਕਰਕੇ ਕੋਈ ਕੰਮ ਨਹੀਂ ਹੁੰਦਾ। ਤੁਸੀਂ ਕਿਸੇ ਮੁੱਦੇ ਤੇ ਲਾਓ, ਪੁਲਿਸ ਕੋਲ ਜਿਹੜੀ ਹੈ ਫ੍ਰੀ ਹੈਂਡ ਨਹੀਂ ਹੈ, ਪੁਲਿਸ ਕੋਈ ਖੁੱਲ੍ਹ ਕੇ ਕੰਮ ਨਹੀਂ ਕਰ ਸਕਦੀ।
ਪਰ ਅੱਜ ਕੱਲ੍ਹ ਤਾਂ ਪੰਜਾਬ ਪੁਲਿਸ ਵੀ ਬੜੀ ਜੇਲ੍ਹਾਂ 'ਚ ਧੱਕੀ ਜਾ ਰਹੀ ਹੈ।
ਪੰਜਾਬ ਪੁਲਿਸ ਜਿਨ੍ਹਾਂ ਨੇ ਪੁਰਾਣੇ ਕੰਮ ਕੀਤੇ ਨੇ, ਇਹ ਨਹੀਂ ਮੈਨੂੰ ਪਤਾ ਵੀ ਉਹ ਸੱਚ ਕੀ ਹੈ, ਉਹਨਾਂ 'ਚ ਸੱਚਾਈ ਕੀ ਹੈ, ਪਰ ਸੀ ਬੀ ਆਈ ਜਿਹੜੀ ਹੈ ਉਹ ਬੜੇ ਜਿੱਦਾਂ ਪ- ਪੁਲਿਸ ਅਫਸਰਾਂ ਨੇ ਕੰਮ ਕੀਤੇ ਨੇ ਅੱਤਵਾਦ 'ਚ ਕਹਿ ਲਈਏ ਆਪਾਂ ਪੁਰਾਣੇ ਸਮੇਂ ਦੇ ਵਿੱਚ, ਸੀ ਬੀ ਆਈ ਇੱਕ ਐਸਾ ਪੰਜਾਬ 'ਤੇ ਕਲੰਕ ਸੀ ਸਾਡੇ ਪੁਲਿਸ ਦੇ ਉੱਤੇ, ਪੰਜਾਬ ਸਰਕਾਰ ਦੇ ਉੱਤੇ। ਉਹਨਾਂ ਨੇ ਕੋਈ ਵੀ ਪੁਲਿਸ ਅਫਸਰ ਜਿਹਦਾ ਵੀ ਸੀ ਬੀ ਆਈ ਕੋਲ ਕੇਸ ਗਿਆ, ਕੋਈ ਕਿਸੇ ਨੂੰ ਨਹੀਂ ਬਖਸ਼ਿਆ। ਅੱਜ ਵੀ ਪੁਲਿਸ ਅਫਸਰ ਜਿਹੜੇ ਸਾਡੇ ਜੇਲ੍ਹਾਂ 'ਚ ਰੁਲ ਰਹੇ, ਉਹਨਾਂ ਨੂੰ ਦੇਖ ਕੇ ਆਮ ਪੁਲਿਸ ਅਫਸਰ ਜਿਹੜਾ ਹੈ ਕੋਈ ਪਾਵਰ ਨਹੀਂ ਰੱਖਦਾ, ਕੋਈ ਕੋਸ਼ਿਸ਼ ਨਹੀਂ ਕਰਦਾ ਕੋਈ ਅਸੀਂ ਵੱਡਾ ਕੰਮ ਕਰ ਸਕੀਏ।
ਤੁਸੀਂ ਸੀਬੀਆਈ ਨੂੰ ਕਲੰਕ ਵਰਡ ਸ਼ਬਦ ਯੂਜ਼ ਕੀਤਾ। ਜੇ ਤੁਸੀਂ ਮੰਨ ਲਓ ਜੇ ਸੀਬੀਆਈ ਨਾ ਹੋਵੇ ਤਾਂ ਫਿਰ ਪੰਜਾਬ ਪੁਲਿਸ ਦਾ ਦਹਿਸ਼ਤ ਹੀ ਹੋਵੇ ਕਿ ਰੋਕਣ ਵਾਲਾ ਨਹੀਂ ਕੋਈ ਹੋਣਾ ਉਹਨੂੰ?
ਦਹਿਸ਼ਤ ਤਾਂ ਹੋਣੀ ਚਾਹੀਦੀ ਹੈ, ਪਰ ਸੀ ਬੀ ਸੀ ਬੀ ਸੀ ਬੀ ਆਈ, ਮੈਂ ਇਹ ਨਹੀਂ ਕਹਿੰਦਾ ਸੀ ਬੀ ਆਈ ਮਾੜਾ ਕੰਮ ਕਰਦੀ ਹੈ ਸੀ ਬੀ ਆਈ, ਪਰ ਪੰਜਾਬ ਪੁਲਿਸ ਨੇ ਜੋ ਕੰਮ ਕੀਤੇ ਨੇ ਉਹਨਾਂ ਦੇ ਕੰਮਾਂ ਨੂੰ ਨਹੀਂ ਦੇਖਿਆ ਗਿਆ, ਉਹਨਾਂ ਨੂੰ ਹਰ ਕੇਸ ਦੇ ਵਿੱਚ ਸਜ਼ਾ ਦਿੱਤੀ ਗਈ ਹੈ।
ਨਹੀਂ, ਪਰ ਉਹਦੇ ਦਹਿਸ਼ਤ ਦੇ ਚੱਕਰ ਗਲਤ ਕੰਮ ਵੀ ਕਈ ਹੁੰਦੇ ਆ ਨਾ।
ਮੈਂ ਨਹੀਂ ਚਾਹੁੰਦਾ ਸੀ ਵੀ ਸਾਰੀ ਪੁਲਿਸ ਉਹ ਇੱਕੋ ਜਿਹੀ ਇੱਕੋ ਚੀਜ਼ 'ਚ ਲਪੇਟੀ ਗਈ ਹੈ ਵੀ ਸਾਰਿਆਂ ਨੂੰ ਸਜ਼ਾ ਕੀਤੀ ਜਾਵੇ। ਕੁਛ ਅਫਸਰ ਹੋਣਗੇ ਜਿਨ੍ਹਾਂ ਨੇ ਕੁਛ ਵਧੀਆ ਮਾੜਾ ਚੰਗਾ ਕੀਤਾ ਹੋਵੇਗਾ, ਪਰ ਸਾਰੇ ਪੁਲਿਸ ਅਫਸਰਾਂ ਨੇ ਮਾੜਾ ਕੰਮ ਨਹੀਂ ਕੀਤਾ। ਜਿਨ੍ਹਾਂ ਨੇ ਡਿਊਟੀ ਕੀਤੀ ਹੈ, ਡਿਊਟੀ ਦੇ ਦੌਰਾਨ ਕਿਸੇ ਵੀ ਕੋਲੋਂ ਗਲਤੀ ਹੋ ਸਕਦੀ ਹੈ, ਹੋਈ ਹੋਵੇਗੀ, ਮੈਂ ਨਹੀਂ ਇਹ ਵੀ ਨਹੀਂ ਕਹਿੰਦਾ।
ਅੱਛਾ, ਇਹ ਦੱਸੋ, ਤੁਸੀਂ ਕਹਿੰਦੇ ਹੋ ਚਲੋ ਕੁਝ ਪੁਲਿਸ ਅਫਸਰ ਅਹ, ਦਾਗੀ ਹੋ ਜਾਂਦੇ ਨੇ, ਪਰ ਇਹ ਬਿਨਾਂ ਆਪਣੇ ਸੀਨੀਅਰ ਅਫਸਰਾਂ ਤੋਂ ਬਗੈਰ ਉਹ ਕੰਮ ਕਰ ਸਕਦੇ ਨੇ ਜੀ?
ਕੁਛ ਅਫਸਰ ਐਸੇ ਵੀ ਹੁੰਦੇ ਨੇ ਜਿਹੜੇ ਸੀਨੀਅਰ ਅਫਸਰ ਨੂੰ ਤੋਂ ਚੋਰੀ ਕੁਛ ਕਰਦੇ ਨੇ, ਉਹ ਫੜੇ ਜਾਂਦੇ ਨੇ। ਜੇ ਸੀਨੀਅਰ ਅਫਸਰ ਕਿਸੇ ਇਨਵੋਲਵ ਹੁੰਦਾ, ਉਹਦੇ 'ਤੇ ਤਾਂ ਕੋਈ ਐਸਾ ਕੇਸ ਨਹੀਂ ਬਣਦਾ।
ਤੁਸੀਂ ਐਂਟੀ ਗੁੰਡਾ ਸਟਾਫ ਦੇ ਵੀ ਅਹ, ਆਪਣੀ ਡਿਊਟੀ ਦੌਰਾਨ ਇੰਚਾਰਜ ਰਹੇ ਹੋ। ਉਸ ਦੌਰਾਨ ਅਜਿਹੇ ਤੁਹਾਡੇ ਵਾਰਤਾ ਮਤਲਬ ਸਾਹਮਣਾ ਵੀ ਕਈ ਵਾਰ ਹੁੰਦਾ ਹੋਣਾ ਕਿ ਗੈਂਗਸਟਰ ਲਾ ਲਓ, ਗੈਂਗਸਟਰ ਕਹਿ ਸਕਦੇ ਹਾਂ ਉਹਨਾਂ ਨੂੰ।
ਜਦੋਂ ਐਂਟੀ ਗੁੰਡਾ ਸਟਾਫ ਦੇ ਇੰਚਾਰਜ ਸੀ ਜੀ, ਉਸ ਤੋਂ ਪਹਿਲਾਂ ਤਕਰੀਬਨ ਅੱਤਵਾਦ ਜਿਹੜਾ ਖਤਮ ਹੋ ਚੁੱਕਿਆ ਸੀ, ਚੁਰਾਨਵੇਂ 'ਚ ਅੱਤਵਾਦ ਖਤਮ ਹੋ ਗਿਆ ਸੀ। ਨਿੰਨਿਆਨਵੇਂ 'ਚ ਮੈਂ ਐਂਟੀ ਗੁੰਡਾ ਸਟਾਫ 'ਚ ਇੰਚਾਰਜ ਸੀ। ਉਸ ਟਾਈਮ ਜਿਹੜੀ ਸੀ ਆਮ ਜਿਹੜਾ ਕ੍ਰਾਈਮ ਸੀ, ਅਸੀਂ ਉਹਨੂੰ ਕੰਟਰੋਲ ਸੀ ਸਾਡੇ ਤੇ। ਹਰਪ੍ਰੀਤ ਸਿੰਘ ਸਿੱਧੂ ਐਸ ਐਸ ਪੀ ਸੀ, ਬਹੁਤ ਜ਼ਿਆਦਾ ਕੰਟਰੋਲ ਸੀ। ਜਿਹੜੀਆਂ ਅੱਜ ਕੱਲ੍ਹ ਆਮ ਵਾਰਦਾਤਾਂ ਹੁੰਦੀਆਂ, ਛੋਟੇ ਛੋਟੇ ਚਾਕੂ ਮਾਰਤਾ, ਫਲਾਣਾ ਕਰਤਾ, ਢਿਮਕਾ ਕਰਤਾ, ਇਹਨਾਂ ਤੋਂ ਕਾਫੀ ਗੁਰੇਜ਼ ਸੀ। ਲੋਕ ਡਰਦੇ ਸੀ, ਦਹਿਸ਼ਤ ਸੀ ਉਹਨਾਂ ਦੀ ਉਸ ਸਮੇਂ ਦੇ ਵਿੱਚ, ਤੇ ਗੁੰਡਾ ਸਟਾਫ ਦੀ ਵੀ ਦਹਿਸ਼ਤ ਸੀ।
ਸੱਚ ਦੱਸੋ, ਕਈ ਵਾਰ ਤੁਸੀਂ ਨਾ ਆਪਾਂ ਕਹਿੰਦੇ ਵੱਡਾ ਵੱਡਾ ਗੈਂਗਸਟਰ ਹੈ, ਬੜੇ ਛੁਰੇ ਮਾਰੇ ਆ, ਚਾਕੂ ਮਾਰੇ ਆ ਜੀ, ਕਿ ਮਤਲਬ ਪਬਲਿਕ ਦਹਿਸ਼ਤ ਹੁੰਦੀ ਸੀ। ਜਦੋਂ ਥਾਣੇ 'ਚ ਵੜਦਾ ਸੀਗਾ ਜਾਂ CIA ਨਾਮ ਦੇ ਅੰਦਰ ਵੜਦੇ ਹੁੰਦੇ ਸੀ, ਉਦੋਂ ਦਹਿਸ਼ਤ ਉਹਦੀ ਉਹੀ ਜਿਹੀ ਹੁੰਦੀ ਜਾਂ ਦਮੇ ਠੱਲ ਪੈ ਜਾਂਦਾ ਸੀ?
CIA ਦੇ ਗੇਟ ਦੇ ਅੰਦਰ ਵੜਦੇ ਹੀ ਜਿੱਡਾ ਮਰਜ਼ੀ ਕੋਈ ਬਦਮਾਸ਼ ਹੋਵੇ, ਜਿੱਡਾ ਮਰਜ਼ੀ ਕੋਈ ਲੀਡਰ ਹੋਵੇ, ਉਹ ਇੱਕ ਐਸੀਆਂ ਕੰਧਾਂ ਨੇ, ਉਹ ਤੋਂ Bhoot ਵੀ ਡਰਦੇ ਨੇ। ਉੱਥੇ ਹਰ ਤਰ੍ਹਾਂ ਦੀ ਦਹਿਸ਼ਤ ਹੈ। ਮਤਲਬ ਆਮ ਬੰਦਾ ਜਿਹੜਾ ਵੜਦਾ, ਉਹਨੂੰ ਇੱਕ ਡਰ ਪੈ ਲੱਗਦਾ ਵੀ ਇੱਥੇ ਪਤਾ ਨਹੀਂ ਕੀ ਹੋ ਜਾਏਗਾ। ਕੁਦਰਤ ਨੇ ਇੱਕ ਐਸਾ ਉਹ ਜਗ੍ਹਾ ਬਣਾਈ ਹੈ ਜਿੱਥੇ ਡਰ।
ਸੀ।
ਤੁਸੀਂ ਤੁਹਾਡੀ ਡਿਊਟੀ ਦੌਰਾਨ ਤੁਸੀਂ ਗੈਂਗਸਟਰਵਾਦ ਦੇਖਿਆ ਜਿਹੜਾ ਅੱਸੀ ਦਹਾਕੇ ਦੇ ਵਿੱਚ ਜਿਹੜੇ ਹੋਏ ਸੀਗੇ, ਠੀਕ ਹੈ, ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਆਤੰਕਵਾਦ ਕਹਿ ਸਕਦੇ ਹਾਂ। ਮਤਲਬ ਉਹ ਜਿਹੇ ਦੌਰਾਨ ਦੇ ਦੌਰਾਨ ਮਤਲਬ ਉਸ ਦੌਰਾਨ ਤੁਹਾਡਾ ਕਦੇ ਸਾਹਮਣਾ ਹੋਇਆ ਉਹਨਾਂ ਨੂੰ?
ਚੁਰਾਸੀ ਤੋਂ ਲੈ ਕੇ ਚੁਰਾਨਵੇਂ ਤੱਕ ਮੈਂ ਸਮਾਣਾ ਸਰਕਲ 'ਚ ਡਿਊਟੀ ਕੀਤੀ ਆ, ਬਤੌਰ ਏਐਸਆਈ ਰਿਹਾ, ਹੌਲਦਾਰ ਵੀ ਰਿਹਾ, ਚੌਂਕੀ ਇੰਚਾਰਜ ਰਹੇ ਹਾਂ। ਬਟ ਉਸ ਟਾਈਮ ਕੁਛ ਐਸਾ ਮਾਹੌਲ ਸੀ, ਦਹਿਸ਼ਤ, ਜਿਹ ਤੋਂ ਡਰ, ਜਿਹਨੂੰ ਆਪਾਂ ਕਹੀਏ ਵੀ ਡਰ,
ਡਰ, ਬਿਲਕੁਲ।
ਉਹ ਐਸਾ ਮਾਹੌਲ ਸੀ। ਉੱਥੇ ਕਈ ਵਾਰੀ ਸਾਡਾ ਆਹਮੋ ਸਾਹਮਣੇ ਮੁਕਾਬਲਾ ਵੀ ਹੋਇਆ। ਪੁਲਿਸ ਦਾ ਕੋਸ਼ਿਸ਼ ਹੁੰਦੀ ਹੈ ਵੀ ਕਿਸੇ ਦੇ ਜਿਹੜੀ ਹੈ ਗੋਲੀ ਨਾ ਲੱਗ ਜਾਏ, ਕਿਸੇ ਦਾ ਨੁਕਸਾਨ ਨਾ ਹੋ ਜਾਏ, ਪਰ ਜਿਹੜਾ ਘਰੋਂ ਸਿਰ 'ਤੇ ਕਫਨ ਬੰਨ੍ਹ ਕੇ ਚੱਲਿਆ ਉਹਨੂੰ ਕੋਈ ਕਿਸੇ ਦਾ ਡਰ ਨਹੀਂ ਹੁੰਦਾ ਸੀ, ਉਹ ਸਿਰਫ ਗੋਲੀ ਚਲਾਉਣ ਤੱਕ ਮਤਲਬ ਸੀ। ਇਸ ਕਰਕੇ ਲੋਕ ਨਿਕਲ ਜਾਂਦੇ ਸੀ, ਬਾਅਦ 'ਚ ਨਿਕਲਦੇ ਸੀਗੇ।
ਪਰ ਜਦ ਉਸ ਟਾਈਮ ਦਾ ਮਾਹੌਲ ਕਿਹੋ ਜਿਹਾ ਹੁੰਦਾ, ਤੁਸੀਂ ਮਤਲਬ ਤੁਹਾਡੇ ਸਾਹਮਣੇ ਬੈਠੇ ਅੱਤਵਾਦੀ ਹੈ, ਤੁਹਾਨੂੰ ਪਤਾ ਬਿਨਾਂ ਦੇਖੇ ਗੋਲੀ ਚਲਾ ਦੇਣੀ ਹੈ, ਸੱਚੀ ਉਦੋਂ ਮਤਲਬ ਦਿਲ ਕਰਦਾ ਨਹੀਂ ਕਿ ਯਾਰ ਕਿੱਥੇ?
ਪੁਲ ਦਿਲ ਦਿਲ ਕਰਦਾ, ਡਰ ਲੱਗਦਾ ਸੀ, ਡਰ ਲੱਗਦਾ ਸੀ, ਪਰ ਡਿਊਟੀ ਐਸੀ ਸੀ, ਸਾਨੂੰ ਮੁਕਾਬਲਾ ਕਰਨਾ ਪੈਂਦਾ ਸੀ ਉਹਨਾਂ ਦਾ।
ਹਾਂ, ਡਰ ਲੱਗਦਾ।
ਕੋਸ਼ਿਸ਼ ਹੁੰਦੀ ਸੀ ਬਚਾਅ, ਆਪਦਾ ਵੀ ਬਚਾਅ ਕਰਨਾ, ਜਨਤਾ ਦਾ ਵੀ ਬਚਾਅ ਕਰਨਾ, ਬਟ ਫੇਰ ਵੀ ਡਿਊਟੀ ਕਰਦਿਆਂ ਕੋਈ ਐਸੀ ਹੋ ਜਾਂਦੀ ਸੀ ਘਟਨਾ, ਮੁਕਾਬਲੇ ਇੱਕ ਵਾਰੀ ਨਹੀਂ ਬਹੁਤ ਵਾਰੀ ਹੋਏ ਨੇ।
ਡਰ ਤਾਂ ਲੱਗਦਾ ਸੀ ਨਾ ਕਿ ਕੀ ਪਤਾ ਟਰੈਪ ਮੇਰਾ ਹੀ ਲੱਗ ਜੇ।
ਡਰ ਬਿਲ ਬਿਲਕੁਲ ਬਿਲਕੁਲ ਡਰ ਲੱਗਦਾ। ਬਹੁਤ ਟਰੈਪ ਐਸੇ ਲੱਗੇ ਨੇ, ਅਸੀਂ ਨਾਕੇ 'ਤੇ ਜਾ ਰਹੇ ਹਾਂ, ਅੱਗੇ ਗੱਡੀ ਬੰਬ ਬਲਾਸਟ ਹੋ ਗਿਆ, ਗੱਡੀ ਉੱਡ ਗਈ, ਇੰਸਪੈਕਟਰ ਵੀ ਉੱਡ ਗਿਆ, ਐਸ ਐਚ ਓ ਉੱਡ ਗਿਆ।
ਹੂੰ।
ਬਹੁਤ ਐਸੇ ਕਾਂਡ ਹੋਏ ਨੇ ਦੇਖਦੇ ਦੇਖਦੇ ਹੋਏ।
ਪਰ ਉਸ ਟਾਈਮ ਅੱਤਵਾਦੀ ਮਾੜੇ ਵੀ ਬੜੇ ਨਜਾਇਜ਼ ਗਏ ਕਿ ਕਹਿੰਦਾ ਅੱਤਵਾਦ ਦੇ ਨਾਮ 'ਤੇ ਬੜਾ ਉਹਨਾਂ ਨਾਲ ਕਤਲੇਆਮ ਹੋਇਆ।
ਅੱਤਵਾਦ ਜਿਹੜਾ ਸੀ ਉਸ ਦੇ 'ਚ ਅੱਤਵਾਦ 'ਚ ਚੰਗੇ ਲੋਕ ਵੀ ਸੀਗੇ, ਚੰਗੇ ਕੰਮ ਵੀ ਕੀਤੇ ਨੇ ਉਹਨਾਂ ਨੇ, ਮੈਂ ਨਹੀਂ ਕਹਿੰਦਾ। ਉਸ ਟਾਈਮ ਕੁਛ ਐਸੇ ਸਿਸਟਮ ਸੀ ਵੀ ਜਿਵੇਂ ਅੱਜ ਕੱਲ੍ਹ ਮੈਂ ਪਰਸੋਂ ਪੜ੍ਹ ਰਿਹਾ ਸੀ ਕਿਸੇ ਉਹਦੇ 'ਚ ਫੇਸਬੁੱਕ ਦੇ ਉੱਤੇ ਵੀ ਜਿਹੜੀ ਬਰਾਤ ਲੈ ਕੇ ਗਿਆਰਾਂ ਬੰਦੇ ਜਾਣਗੇ, ਸ਼ਗਨ ਨਹੀਂ ਦੇਣਾ, ਕੁਛ ਐਸਾ ਦਾਜ ਦਹੇਜ ਤੋਂ। ਉਸ ਟਾਈਮ ਐਸੀ ਪ੍ਰਥਾ ਚੱਲੀ ਸੀ ਵੀ ਸਾਰੇ ਪੰਜਾਬ 'ਚ ਕੰਟਰੋਲ ਹੋ ਗਿਆ ਸੀ, ਸਰਕਾਰ ਨਹੀਂ ਕਰ ਸਕੀ, ਉਹਨਾਂ ਨੇ ਕੰਟਰੋਲ ਕਰ ਲਿਆ ਸੀ। ਬਟ ਕਿਤੇ ਨਾ ਕਿਤੇ ਆ ਕੇ ਉਹਨਾਂ ਵਿੱਚ ਐਸੀ ਘੁਸਪੈਠ ਹੋ ਗਈ, ਵਿੱਚ ਚੋਰ ਲੁਟੇਰੇ ਲੁੱਟਾਂ ਖੋਹਾਂ ਕਰਨ ਲੱਗ ਗਏ, ਉਹ ਬਦਨਾਮ ਹੋ ਗਏ। ਬਦਨਾਮ ਹੋਣ ਤੋਂ ਬਾਅਦ ਫਿਰ ਸਰਕਾਰ ਕਾਫੀ ਜਿਹੜਾ ਕਾਂਡ ਹੋਣ ਲੱਗ ਗਏ, ਇੱਕ ਦੂਜੇ ਨੂੰ ਮਾਰਨ ਲੱਗ ਗਏ। ਕੌਣ ਮਾਰਦਾ ਸੀ ਕਿਸੇ ਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਿਆ। ਫੜਿਆ ਗਿਆ, ਨਜਾਇਜ਼ ਵੀ ਫੜਿਆ ਗਿਆ, ਚੰਗਾ ਵੀ ਫੜਿਆ ਗਿਆ, ਮਰ ਗਿਆ ਮੁਕਾਬਲੇ 'ਚ।
ਹੂੰ।
ਉਸ ਟਾਈਮ ਐਸੀਆਂ ਘਟਨਾ ਹੋਈਆਂ।
ਮਤਲਬ ਉਸ ਦੌਰ ਹੀ ਇਹੋ ਜਿਹਾ ਸੀਗਾ ਕਿ ਡਰ ਜੇ ਮਾਹੌਲ ਪੈਦਾ ਕਰਦਾ ਸੀ ਆਮ ਪਬਲਿਕ।
ਬਿਲਕੁਲ ਦੌਰ ਹੀ ਐਸਾ ਸੀ ਵੀ ਰਾਤ ਨੂੰ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਹਰ ਇਨਸਾਨ ਨੂੰ, ਚਾਹੇ ਪੁਲਿਸ ਅਫਸਰ ਹੈ ਚਾਹੇ ਕੋਈ ਪ੍ਰਾਈਵੇਟ ਬੰਦਾ, ਸਭ ਆਪਣੇ ਆਪਣੇ ਘਰੇ ਚਲੇ ਜਾਂਦੇ ਸੀ। ਹਰ ਬੰਦਾ ਡਰਦਾ ਸੀ ਵੀ ਪਤਾ ਨਹੀਂ ਕਿੱਧਰੋਂ ਕੀ ਹੋ ਜਾਣਾ।
ਪਰ ਦੇਖੋ ਉਸ ਦੌਰਾਨ ਜਿਹੜੇ ਤਸ਼ੱਦਦ ਹੁੰਦੇ ਸੀ, ਮਤਲਬ ਆਪਾਂ ਕਹਿੰਦੇ ਸਿੱਖਾਂ ਦੇ ਉੱਪਰ ਤਸ਼ੱਦਦ ਕੈਸੇ ਅੱਤਵਾਦ ਦਾ ਨਾਮ ਦਿੱਤਾ ਸੀਗਾ। ਤੁਸੀਂ ਦੇਖਿਆ ਹੋਣਾ ਜੇ ਆਪਾਂ ਪਿਛੋਕੜ ਇਤਿਹਾਸ ਖੋਲ੍ਹੀਏ, ਜਸਵੰਤ ਸਿੰਘ ਖਾਲੜਾ ਹੋਰਾਂ ਸੀਗੇ, ਕਹਿੰਦੇ ਉਹਨਾਂ ਦੀ ਅੱਜ ਤੱਕ ਨਹੀਂ ਭਾਲ ਹੋ ਸਕੀ ਕਿੱਥੇ ਗਏ।
ਜਸਵੰਤ ਸਿੰਘ ਖਾਲੜਾ ਉਹਨੇ ਅੰਮ੍ਰਿਤਸਰ ਏਰੀਏ 'ਚ, ਤਰਨਤਾਰਨ ਏਰੀਏ 'ਚ ਮੈਂ ਸੁਣਦਾ ਰਿਹਾ, ਅਖਬਾਰਾਂ 'ਚ ਖਬਰਾਂ ਵੀ ਪੜ੍ਹਦਾ ਰਿਹਾ, ਅੱਜ ਵੀ ਪੜ੍ਹਦਾ ਰਿਹਾ। ਉਹਨਾਂ ਨੂੰ ਉਹਨਾਂ ਦੀ ਮੈਡਮ ਨੇ ਕੇਸ ਕੂਸ ਵੀ ਕੀਤਾ ਅਤੇ ਉਹਨਾਂ ਨੇ ਰਿਲੀਫ ਵੀ ਮਿਲਿਆ ਉਹਨਾਂ ਨੂੰ, ਪੁਲਿਸ ਅਫਸਰਾਂ ਨੂੰ ਸਜ਼ਾ ਵੀ ਮਿਲੀ ਹੈ।
ਬਿਲਕੁਲ।
ਇਸ ਬਾਰੇ ਤਾਂ ਹੁਣ ਪੁਲਿਸ ਅਫਸਰ ਹੀ ਦੱਸ ਸਕਦੇ ਨੇ ਜਾਂ ਜਿਨ੍ਹਾਂ ਨੇ ਚੱਕਿਆ, ਜਿਹਦੇ 'ਤੇ ਐਲੀਗੇਸ਼ਨ ਲੱਗਦਾ। ਇਸ ਬਾਰੇ ਮੈਂ ਜ਼ਿਆਦਾ ਜਾਣਕਾਰੀ ਨਹੀਂ ਰੱਖਦਾ।
ਕਦੇ ਇਹ ਵੀ ਹੋਇਆ ਕਿ ਆਪਾਂ ਸੋਚਦੇ ਕਿ ਅੱਤਵਾਦ ਸਿੱਖ ਬੜਾ ਕਤਲੇਆਮ ਕੀਤਾ, ਪੁਲਿਸ ਨੇ ਮਾਰਤੇ, ਇਹ ਕਰਦਾ, ਕਦੇ ਪੁਲਿਸ ਅਫਸਰ ਵੀ ਅੜਿੱਕੇ ਚੜ੍ਹੇ ਹੋਣੇ ਉਹਨਾਂ ਦੇ?
ਪੁਲਿਸ ਅਫਸਰ ਇੱਕ ਨਹੀਂ, ਬਹੁਤ ਜ਼ਿਆਦਾ ਧੱਕੇ ਚੜ੍ਹੇ ਨੇ। ਬਹੁਤ ਪੁਲਿਸ ਅਫਸਰਾਂ ਦੀਆਂ ਅੱਖਾਂ ਕੱਢ ਕੇ ਉਹਨਾਂ ਦਾ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ। ਉਹ ਦੇਖਿਆ ਨਹੀਂ ਸੀ ਜਾਂਦਾ, ਜਦੋਂ ਕਿਤੇ ਅਖਬਾਰ 'ਚ ਸਵੇਰੇ ਪੜ੍ਹਦੇ ਸੀ, ਵੱਢ ਕੱਟ ਕੇ ਸੁੱਟਿਆ ਗਿਆ। ਇੱਥੋਂ ਖੰਨੇ ਤੋਂ ਸਰਜੀਤ ਗਰੇਵਾਲ ਦੇ ਗਨਮੈਨ ਨੂੰ ਚੱਕ ਕੇ ਅੱਤਵਾਦੀ ਲੈ ਗਏ। ਉਹਨਾਂ ਦਾ ਖੰਨੇ ਕੋਲ ਅੱਗੇ ਜਾ ਕੇ ਉਹਨਾਂ ਦਾ ਐਸਾ ਕਤਲ, ਅੱਖਾਂ ਕੱਢਤੀਆਂ, ਬੁਰਾ ਹਾਲ ਵੱਢਤਾ ਉਹਨਾਂ ਨੂੰ, ਐਸੀ ਬੁਰੀ ਦਹਿਸ਼ਤ ਨਾਲ ਮਾਰਿਆ ਸੀ ਵੀ ਉਹ ਅੱਜ ਤੱਕ ਫੜੇ ਗਏ, ਉਸ ਤੋਂ ਬਾਅਦ ਪਤਾ ਨਹੀਂ ਕੀ ਹੋਇਆ ਕੀ ਨਹੀਂ। ਮਤਲਬ ਐਸੇ ਪੁਲਿਸ ਅਫਸਰਾਂ ਨਾਲ ਬਹੁਤ ਹੋਇਆ, ਬਹੁਤ ਕੇਸ ਹੋਏ।
ਪਰ ਜੇ ਪਿੱਛੇ ਪਿਛੋਕੜ ਇਤਿਹਾਸ ਕੱਢੀਏ ਨਾ, ਅੰਕੜੇ ਕੱਢੀਏ, ਤਾਂ ਇਹ ਉੱਥੇ ਕੁਛ ਜਿਹੜੇ ਪੁਰਾਣੇ ਉਹਨਾਂ ਦੇ ਪਰਿਵਾਰ ਆ, ਉਹ ਵੀ ਦੱਸਦੇ ਨੇ ਕਿ ਅੱਤਵਾਦ ਪੈਦਾ ਹੀ ਪੁਲਿਸ ਨੇ ਕੀਤਾ ਹੈ।
ਨਹੀਂ, ਨਹੀਂ ਮੈਂ ਕਹਿ ਸਕਦਾ ਵੀ ਪੁਲਿਸ ਨੇ ਕੀਤਾ। ਅੱਤਵਾਦ ਤਾਂ ਪਹਿਲਾਂ ਤੋਂ ਸ਼ੁਰੂ ਹੋਇਆ, ਸ਼ੁਰੂ ਹੋਇਆ ਏਟੀ ਸੈਵਨਟੀ ਏਟ ਤੋਂ ਨਿਰੰਕਾਰੀ ਕਾਂਡ ਹੋਇਆ ਅੰਮ੍ਰਿਤਸਰ ਤੋਂ। ਉਦੋਂ ਬਾਅਦ ਥੋੜ੍ਹਾ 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 ਸ਼ੁਰੂ ਹੋ ਗਿਆ। ਕੌਣ ਅੱਤਵਾਦ ਹੈ, ਕਿੱਥੋਂ ਪੈਦਾ ਹੋਇਆ, ਇਹ ਅੱਜ ਤੱਕ ਕਿਸੇ ਨੂੰ ਨਹੀਂ ਪਤਾ। ਹੌਲੀ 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 ਵੱਧਦਾ ਗਿਆ, ਚੋਰੀਆਂ ਲੁੱਟਾਂ ਖੋਹਾਂ ਵੱਧਦੀਆਂ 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 ਵੱਧਦੀਆਂ, ਉਸ ਵੱਧਦਾ ਰਿਹਾ। ਉਸ ਤੋਂ ਬਾਅਦ ਅਸਲਾ ਕਿੱਥੋਂ ਆਉਂਦਾ ਸੀ? ਪਾਕਿਸਤਾਨ ਤੋਂ ਆਉਂਦਾ ਸੀ। ਕੋਈ ਕਹਿੰਦਾ ਜਿੱਦੇ ਜਿਵੇਂ ਕਿ ਵੀ ਕਿਸੇ ਨੇ ਫੜ ਲਿਆ ਕੋਈ, ਇਹ ਪਾਕਿਸਤਾਨੀ ਅਸਲਾ ਜੀ। ਉਹ ਅੱਗੇ ਅੱਗੇ ਰੂਟੀਨ ਦੁਨੀਆ ਜੁੜਦੀ ਗਈ ਨਾਲ ਉਹਨਾਂ ਦੇ ਨਾਲ, ਕਿਵੇਂ ਜੁੜਦੀ ਗਈ ਇਹਦਾ ਅੱਜ ਤੱਕ ਕਿਸੇ ਨੂੰ ਕੋਈ ਨਹੀਂ ਪਤਾ ਲੱਗਿਆ ਜੀ।
ਪੰਜਾਬ ਪੁਲਿਸ ਇੱਕ ਬਹੁਤ ਵੱਡੀ ਕਹਾਵਤ ਹੈ, ਕਹਿੰਦੇ ਕਿ ਪੈਸਾ ਲੈਣਾ ਰਿਸ਼ਵਤ ਕਹੀ ਜਾਂਦੀ ਕਿ ਫੀਸ ਕਿਹਾ ਜਾਂਦਾ ਹੈ। ਇਹ ਬੜਾ ਪ੍ਰਚਲਿਤ ਹੁੰਦਾ ਅੱਜ ਕੱਲ੍ਹ। ਰਿਸ਼ਵਤ ਨੂੰ ਫੀਸ ਕਹਿ ਲੈਂਦੇ ਹਾਂ, ਆਮ ਲੋਕ ਫੀਸ ਨੂੰ ਪੈ- ਰਿਸ਼ਵਤ ਕਹਿ ਲੈਂਦੇ ਆ।
ਪਰਮਿੰਦਰ ਜੀ, ਗੱਲ ਇਹ ਹੈ ਵੀ ਅਸੀਂ ਨਾ ਤਾਂ ਮੈਂ ਉਹਨੂੰ ਕਰਪਸ਼ਨ ਕਹਿ ਸਕਦਾ, ਨਾ ਫੀਸ ਹੀ ਕਹਿ ਸਕਦਾ।
ਹਾਂਜੀ,
ਇੱਕ ਆਮ ਬੰਦਾ ਕੋਈ ਕੰਮ ਜਾਂਦਾ ਨਾ, ਉਹਨੂੰ ਉਹਦੀ ਤਸੱਲੀ ਨਹੀਂ ਹੁੰਦੀ ਜਿੰਨੀ ਦੇਰ ਉਹ ਥਾਣੇਦਾਰ ਨੂੰ ਕਹਿਣਾ ਮੈਂ ਵੀ ਇਹਨੂੰ ਕੁਛ ਨਾ ਦੇ।
ਪੈਸੇ ਨਹੀਂ ਦਿੰਦਾ।
ਮੈਨੂੰ ਪੁਲਿਸ ਨਹੀਂ ਮੰਗਦੀ, ਪੁਲਿਸ ਇਹ ਨਹੀਂ ਕਹਿੰਦੀ ਵੀ ਇਹਨੂੰ ਪੈਸੇ ਦੇ ਕੇ ਦਿਓ। ਪੁਲਿਸ ਜਿੰਨੀ ਦੇਰ ਬੰਦਾ ਆ ਕੇ ਇਹ ਨਹੀਂ ਕਹਿੰਦਾ ਵੀ ਯਾਰ ਮੇਰਾ ਕੰਮ ਨਹੀਂ ਹੋ ਜਾਊਗਾ, ਵੀ ਮੈਂ ਕੁਛ ਨਾ ਕੁਛ ਥਾਣੇਦਾਰ ਨੂੰ ਦੇ ਕੇ ਜਾਵਾਂ, ਤੇ ਉਹਦੇ ਮਨ ਨੂੰ ਸ਼ਾਂਤੀ ਨਹੀਂ ਹੁੰਦੀ।
ਫਿਰ ਵਿਜੀਲੈਂਸ ਕਿਉਂ ਫੜਦੀ ਹੈ ਪੁਲਿਸ ਵਾਲਿਆਂ ਨੂੰ?
ਉਹਨੂੰ ਵਿਜੀਲੈਂਸ ਉਦੋਂ ਫੜਦੀ ਹੈ ਜਦੋਂ ਪੁਲਿਸ ਧੱਕਾ ਕਰਦੀ ਹੈ।
ਨਹੀਂ, ਪੈਸੇ ਦੇ ਵੀ ਕਈ ਕੇਸ ਫੜੇ ਗਏ ਆ।
ਪੁਲਿਸ ਨਾ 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 ਪੁਲਿਸ ਫੜੇ ਗਏ ਨੇ। ਪੁਲਿਸ ਜੇ ਹੁਣ ਮੈਂ ਪੰਜ ਹਜ਼ਾਰ ਦੇਣ ਜੋਗਾ ਨਹੀਂ ਹੈ, ਮੈਂ ਪੰਜਾਹ ਹਜ਼ਾਰ ਮੰਗਾ ਤਾਂ ਮੈਂ ਕਰਪਸ਼ਨ ਕਰਾਂਗਾ, ਮੈਂ ਫਸਾਂਗਾ। ਉਹ ਵਿਜੀਲੈਂਸ ਕੋਲ ਜਾਏਗਾ, ਤੁਸੀਂ ਦੋ ਰੁਪਈਏ ਦੇਣ ਜੋਗੇ ਤਾਂ ਮੈਨੂੰ ਪੰਜ ਹਜ਼ਾਰ ਰੁਪਇਆ ਦੇਣ ਜੋਗੇ, ਮੇਰਾ ਕੰਮ ਕਰਾ ਦਿਓ, ਆਹ ਪੰਜ ਹਜ਼ਾਰ ਚੱਕੋ ਜੀ, ਮੈਂ ਖੁਸ਼ੀ ਨਾਲ ਦਿੰਦਾ। ਮੈਂ ਕਹਾਂ ਮੈਂ ਤਾਂ ਪੰਜਾਹ ਹਜ਼ਾਰ ਰੁਪਈਆ ਲੈਣਾ, ਤੇ ਤੁਸੀਂ ਦੁਖੀ ਹੋ ਕੇ ਕਿਤੇ ਨਾ ਕਿਤੇ ਜਾਓਗੇ ਨਾ ਜੀ, ਮੈਂ ਤਾਂ ਦੇ ਨਹੀਂ ਸਕਦਾ, ਮੈਂ ਤਾਂ ਭਾਂਡੇ ਵੇਚਾਂਗਾ ਜਾਂ ਕੋਈ ਮੋਟਰਸਾਈਕਲ ਵੇਚ ਕੇ ਦੇਵਾਂਗਾ ਜਾਂ ਕਿਤੋਂ ਵਿਆਜ 'ਤੇ ਲਵਾਂਗਾ, ਤਾਂ ਵਿਜੀਲੈਂਸ ਕੋਲ ਜਾਏਗਾ, ਫੜੇਗਾ। ਐਸੇ ਕੇਸ ਫੜੇ ਹੋਣੇ ਵੀ ਚਾਹੀਦੇ ਨੇ। ਜੇ ਪੁਲਿਸ ਧੱਕਾ ਕਰਦੀ ਹੈ, ਉਹਦੇ ਖਿਲਾਫ ਵਿਜੀਲੈਂਸ ਜਾਂ ਕੋਈ ਵੀ ਮਹਿਕਮਾ ਕੰਮ ਕਰਦਾ ਹੋਣਾ ਚਾਹੀਦਾ।
ਤੁਸੀਂ ਨਾ ਦੇਖ, ਇੱਕ ਗੱਲ ਹੋਰ ਬੜੀ ਹਾਸੋਹੀਣ ਕਹਿ ਸਕਦੇ ਕਹਿ ਸਕਦੇ ਸਮਾਜ ਦੇ ਵਿੱਚ ਤਾਂ ਲੰਗਰ ਬੜੇ ਲੱਗਦੇ ਆ, ਮਤਲਬ ਦੁਨੀਆ ਚਲੋ ਇੱਕ ਸੇਵਾ ਗੁਰੂ ਸਾਹਿਬ ਦੇ ਚੱਲੇ ਹੋਏ, ਜਦ ਪੁਲਿਸ ਲੰਗਰ ਲਾਉਂਦੀ ਹੈ ਨਾ, ਜਲਿਆ ਸਾਹਿਬ ਜਾਂਦੇ ਹੀ ਨਹੀਂ ਨੇੜੇ ਬੰਦੇ, ਹੁਣ ਕਹਿੰਦੇ ਕਿਤੇ ਹੋਰ ਹੀ ਨਾ ਫਸ ਜੀ,
ਉਹ ਇਸ ਕਰਕੇ ਜਾਂਦੇ, ਪੁਲਿਸ ਕਹਿੰਦੀ ਹੈ ਵੀ ਜੇ ਤੁਸੀਂ ਭਾਈ ਖਾਣਾ ਤਾਂ ਖਾ ਜਾਓ, ਨਹੀਂ ਸਾਨੂੰ ਖਵਾਉਣਾ ਆਉਂਦਾ ਖਾਣਾ।
ਖਵਾਉਣਾ ਹੁੰਦਾ।
ਇਸ ਕਰਕੇ ਪੁਲਿਸ ਕੋਲ ਧੱਕੇ ਨਾਲ ਖਵਾਉਂਦੇ, ਪਰ ਜਾਂਦਾ ਨਹੀਂ ਉੱਥੇ ਕੋਈ।
ਮਤਲਬ ਪੁਲਿਸ ਲੰਗਰ ਆਪਣਾ ਧੱਕੇ ਨਾਲ ਖਵਾਉਂਦੀ ਹੈ,
ਪੁਲਿਸ ਲਾਈਨ ਮੂਹਰੇ ਲੰਗਰ ਲੱਗਿਆ ਹੁੰਦਾ, ਉੱਥੇ ਘੱਟ ਲੋਕ ਹੋਣਗੇ।
ਜਾਂਦਾ ਨਹੀਂ।
ਅੱਗੇ ਤੁਸੀਂ ਦੁਖਨਿਵਾਰਨ ਸਾਹਿਬ ਕੋਲ ਆ ਜਾਓ, ਉੱਥੇ ਵੱਧ ਲੋਕ ਹੋਣਗੇ।
ਉਦੋਂ ਐਸ ਐਚ ਓ ਤੋਂ ਫੋਨ ਕਰਕੇ ਕਿ ਬੁਲਾਉਂਦਾ, ਆ ਜਾਓ ਭਾਈ ਇੱਥੇ ਲੰਗਰ ਲਾਇਆ, ਪਹਾੜ ਰੱਖਿਆ।
ਉਹ ਉਹ ਐਸ ਐਚ ਓ ਦੀ ਡਿਊਟੀ ਲੱਗ ਜਾਂਦੀ ਹੈ ਵੀ ਤੁਸੀਂ ਭਾਈ ਆਪਾਂ ਲੰਗਰ ਲਾਇਆ ਇੱਥੇ, ਸਾਰੀ ਪੁਲਿਸ ਨੂੰ ਲੰਗਰ ਖਵਾਓ, ਉੱਥੇ ਸਾਰਿਆਂ ਨੂੰ ਲੈ ਕੇ ਆਓ, ਜਿੰਨੇ ਵੀ ਯਾਰ ਦੋਸਤ ਨੇ, ਲੰਗਰ ਫਿਰ ਖਾਣ ਜਾਂਦੇ ਨੇ ਜਿੱਥੇ।
AjaySharma ਜੀ ਨੇ ਆਪਣੀ ਡਿਊਟੀ ਦੌਰਾਨ ਕਦੇ ਰਿਸ਼ਵਤ ਲਈ ਹੈ?
ਹਾਂ, ਲਈ ਦਿੰਦੇ ਨੇ ਲੋਕ ਜੀ, ਲਈ ਵੀ ਹੋਣੀ ਹੈ ਜੀ।
ਅੱਛਾ, ਰਿਸ਼ਵਤ ਲਿੱਤੀ ਤੁਸੀਂ?
ਰਿਸ਼ਵਤ ਰਿਸ਼ਵਤ ਕਹਿ ਲਈਏ ਜਾਂ ਕੋਈ ਡਿਊਟੀ ਦੇ ਦੌਰਾਨ ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ। ਮੈਂ ਤਾਂ ਨਹੀਂ ਕਹਿੰਦਾ, ਮੈਂ ਕਹਾਂ ਮੈਂ ਬਹੁਤ ਸਾਫ ਸੁਥਰਾ ਨਹੀਂ ਦੁਨੀਆ ਦੇ ਵਿੱਚ।
ਉਹ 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 ਰਿਸ਼ਵਤ 'ਚ ਕਿਤੇ ਆਫੀਸਰ ਨੂੰ ਵੀ ਹਿੱਸਾ ਗਿਆ?
ਨਹੀਂ ਨਹੀਂ, ਮੈਂ ਇਸ ਗੱਲ ਪਿੱਛੇ ਨਹੀਂ ਕਿਸੇ ਤੇ ਜਾਂਦਾ। ਦੇਖੋ, ਰਿਸ਼ਵਤ ਇੱਕ ਵੱਖਰੀ ਚੀਜ਼ ਹੈ। ਕੋਈ ਕੋਈ ਕਿਸੇ ਦਾ ਕੰਮ ਕਰਕੇ ਕੋਈ ਪੈਸੇ ਦਿੰਦਾ, ਪੁਲਿਸ ਲੈਂਦੀ ਹੈ, ਦਿੰਦੇ ਵੀ ਨੇ ਲੋਕ, ਧੱਕੇ ਨਾਲ ਦਿੰਦੇ ਨੇ ਜੀ।
ਹਾਂਜੀ।
ਪੁਲਿਸ ਲਵੇ ਨਾ ਲਵੇ, ਪੁਲਿਸ ਲੋਕਾਂ ਨੇ ਧੱਕੇ ਨਾਲ ਆਪਦੀ ਡਿਊਟੀ ਕਰਨੀ ਹੈ। ਪੁਲਿਸ ਇੱਕ ਬਦਨਾਮ ਕੀਤਾ ਜਾਂਦਾ ਪੁਲਿਸ ਨੂੰ ਵੀ ਪੁਲਿਸ ਬਿਨਾਂ ਪੈਸੇ ਤੋਂ ਕੰਮ ਨਹੀਂ ਕਰਦੀ।
ਇਹ ਬਦਨਾਮ ਤਾਂ ਦੇਖੋ ਆਮ ਆਦਮੀ, ਹੁਣ ਤੁਸੀਂ ਆਪਾਂ ਬੈਠੇ ਹਾਂ ਸਟੂਡੀਓ ਬੈਠੇ ਹਾਂ, ਆਪਾਂ ਕਿਸੇ ਪੁਲਿਸ ਅਫਸਰ ਸੇ ਨੂੰ ਫੋਨ ਲਾ ਲੈਂਦੇ ਹਾਂ, ਉਹਨੂੰ ਫੋਨ ਨਹੀਂ ਚੱਕਦਾ ਉਹ।
ਪੁਲਿਸ ਨਹੀਂ
ਕਾਰਨ
ਫੋਨ ਨਹੀਂ ਚੱਕਦਾ। ਫੋਨ ਇੱਕ ਤਾਂ ਡਿਊਟੀ ਬਹੁਤ ਹੈ ਜੀ।
ਆਮ ਪਬਲਿਕ ਤਾਂ ਕਹਿੰਦਾ ਸਾਨੂੰ ਤਾਂ ਅਸੀਂ ਰਹਿ ਹੀ ਨਹੀਂ ਸਕਦੇ ਜਦ ਤੱਕ ਸਾਨੂੰ ਕੋਈ ਐਮਸੀ ਨਾ ਜਾਣਦਾ ਹੋਵੇ, ਪੱਤਰਕਾਰ ਨਾ ਜਾਣਦਾ ਹੋਵੇ, ਕੋਈ ਹੋਰ ਨਾ ਜਾਣਦਾ ਹੋਵੇ, ਸਾਡੇ ਕੰਮ ਹੀ ਨਹੀਂ ਹੁੰਦੇ।
ਪੁਲਿਸ ਅਫਸਰ ਕੋਲ ਨੰਬਰ ਫੀਡ ਨੇ, ਹਰ ਅਫਸਰ ਦੇ ਨੰਬਰ ਫੀਡ ਨੇ।
ਹੂੰ।
ਜੇ ਕਿਸੇ ਅਫਸਰ ਦਾ ਫੋਨ ਆਏਗਾ, ਇੱਕ ਮਿੰਟ 'ਚ ਚੱਕਣਗੇ।
ਨਹੀਂ, ਆਮ ਜਨਤਾ ਦਾ ਕਿਉਂ ਨਹੀਂ ਚੱਕਦੇ?
ਆਮ ਜਨਤਾ ਦਾ ਪਤਾ ਹੁੰਦਾ ਵੀ ਕੋਈ ਨਾ ਕੋਈ ਕੰਮ ਕਹਿਣਗੇ, ਜਾਂ ਕੋਈ ਐਮ ਸੀ ਦਾ ਫੋਨ ਆਏਗਾ, ਕੋਈ ਕੰਮ ਹੀ ਕਹੇਗਾ ਸਾਨੂੰ।
ਐਮਸੀ ਦਾ ਤਾਂ ਚੱਕ ਚੱਕਦੇ ਆ ਫੋਨ,
ਨਹੀਂ, ਕਈ ਵਾਰੀ ਵੀ ਨਹੀਂ ਜ਼ਰੂਰੀ ਹੁੰਦਾ ਕੋਈ ਡਿਊਟੀ।
ਆਮ ਪਬਲਿਕ ਦਾ ਨਹੀਂ ਚੱਕਦੇ।
ਕਈ ਵਾਰੀ ਕੋਈ ਡਿਊਟੀ ਇਹੋ ਜਿਹੀ ਹੁੰਦੀ ਹੈ ਜਾਂ ਵੀ ਆਈ ਪੀ ਡਿਊਟੀ। ਅੱਜ ਕੱਲ੍ਹ ਆਮ ਵੀ ਆਈ ਪੀ ਡਿਊਟੀ ਸਾਡੇ ਕੋਲ ਜ਼ਿਆਦਾ। ਸਾਡੇ ਡਿਪਾਰਟਮੈਂਟ 'ਚ, ਪੁਲਿਸ ਡਿਪਾਰਟਮੈਂਟ ਦੀ ਗੱਲ ਕਰੀਏ, ਫੋਰਸ ਇੰਨੀ ਘੱਟ ਹੈ ਵੀ ਡਿਊਟੀ ਨਹੀਂ ਪੂਰੀ ਹੁੰਦੀ। ਜਿਹੜਾ ਪੇਪਰ ਵਰਕ ਹੈ ਸਾਡਾ ਹਾਈ ਕੋਰਟ ਦਾ, ਕੋਰਟਾਂ ਦੇ ਕੰਮ ਇੰਨੇ ਜ਼ਿਆਦਾ ਹੋ ਗਿਆ ਵੀ ਪੁਲਿਸ ਕੋਲ ਟਾਈਮ ਹੀ ਨਹੀਂ ਹੈ ਜੱਸੇ ਜੀ।
ਹੂੰ। ਟਾਈਮ ਨਹੀਂ ਹੈ।
ਫੋਰਸ ਦੀ ਇੰਨੀ ਕਮੀ ਹੈ, ਘੱਟੋ ਘੱਟ ਮੇਰੇ ਹਿਸਾਬ ਨਾਲ ਜੇ ਪੰਜਾਹ ਹਜ਼ਾਰ ਬੰਦਾ ਵੀ ਪੁਲਿਸ 'ਚ ਭਰਤੀ ਹੋਰ ਕੀਤਾ ਜਾਵੇ ਤਾਂ ਉਹ ਵੀ ਘੱਟ ਹੈ। ਜਿਹੜੀ ਡਿਊਟੀ ਇੱਕ ਸਿਪਾਹੀ ਕਰਦਾ ਸੀ, ਅੱਜ ਉਹ ਥਾਣੇਦਾਰ ਡਿਊਟੀ ਕਰਦਾ ਗਨਮੈਨ ਦੀ। ਅੱਗੇ ਸਿਪਾਹੀ ਕਰਦਾ ਸੀ, ਥਾਣੇਦਾਰ ਲਿਖਤ ਪੜ੍ਹਤ ਦਾ ਕੰਮ ਕਰਦਾ ਸੀ, ਅੱਜ ਉਹ ਡਿਊਟੀ ਜਿਹੜੀ ਹੈ ਥਾਣੇਦਾਰ ਕਰਦਾ, ਸਿਪਾਹੀ ਤਾਂ ਹੈ ਹੀ ਨਹੀਂ।
ਹੂੰ। ਬਿਲਕੁਲ।
ਜਿਹੜੀ ਸਿਪਾਹੀ ਗਨਮੈਨ ਗੇਟ 'ਤੇ ਸੰਤਰੀ ਖੜਦਾ ਵੀ ਉਹ ਥਾਣੇਦਾਰ ਖੜ੍ਹੇ ਨੇ।
ਹੂੰ, ਬਿਲਕੁਲ।
ਘੱਟ ਤੋਂ ਘੱਟ ਪੰਜਾਹ ਹਜ਼ਾਰ ਪੁਲਿਸ ਸਿਪਾਹੀ ਭਰਤੀ ਕੀਤੀ ਜਾਵੇ, ਫਿਰ ਥੋੜ੍ਹਾ ਬਹੁਤਾ ਡਿਊਟੀ ਦਾ ਕੰਟਰੋਲ ਹੋ ਸਕਦਾ। ਡਿਊਟੀ ਵਾਸਤੇ ਬੰਦੇ ਨੇ ਲੋਕਾਂ ਦੇ ਫੋਨ ਕੀ ਕਰਨ ਸੁਣਨਗੇ।
ਅੱਜ ਕੱਲ੍ਹ ਨਾ ਕਹਿੰਦੇ ਕਿ ਦਬੰਗ ਆਫੀਸਰ ਬੜੇ ਘੱਟ ਗਏ ਨੇ, ਮਤਲਬ ਦਬੰਗ ਆਫੀਸਰ ਯਾਦ ਹੈ ਪਹਿਲਾਂ ਕੋਈ ਬੈ ਪਿਛੋਕੜ ਗੱਲ ਕਰੀਏ, ਜਦ ਬੰਦਾ ਐਸ ਗੱਡੀ ਲੈ ਕੇ ਨਿਕਲਦਾ ਸੀ ਨਾ, ਮਤਲਬ ਲੋਕ ਸਮਝ ਲੈਂਦੇ ਕਿ ਸ਼ਹਿਰ ਦੇ ਵਿੱਚ ਕੋਈ ਹੋਇਆ। ਤੁਹਾਡੇ ਟਾਈਮ ਵੀ ਕੋਈ ਇਹੋ ਜਿਹਾ ਅਫਸਰ ਸੀਗਾ ਪਟਿਆਲੇ ਦੇ?
ਸਾਡੇ ਟਾਈਮ 'ਚ, ਅੱਤਵਾਦ ਦੇ ਟਾਈਮ 'ਚ ਬਹੁਤ ਪੁਲਿਸ ਅਫਸਰ ਹੋਏ ਨੇ, ਜਿਨ੍ਹਾਂ 'ਚ ਮੈਂ ਨਾਲ ਮੈਂ ਸਰਜੀਤ ਸਿੰਘ ਗਰੇਵਾਲ।
ਹਾਂਜੀ।
ਉਹ ਜਦੋਂ CIA STAFF 'ਚੋਂ ਨਿਕਲਦੇ ਸੀ, ਸਾਰੇ ਪੰਜਾਬ ਦੇ ਵਿੱਚ ਉਹਨਾਂ ਦਾ ਪਤਾ ਲੱਗਦਾ ਸੀ ਵੀ CIA ਚੋਂ ਗਰੇਵਾਲ ਸਾਹਿਬ ਨਿਕਲ ਨਿਕਲ ਗਏ, ਠੀਕ ਹੈ ਨਾ।
ਮਤਲਬ ਨਿਕਲ ਗਏ ਗਰੇਵਾਲ ਮੋਰਚਾ ਕਰਨ ਆਪਣਾ। ਹੂੰ।
ਇਸ ਤਰ੍ਹਾਂ ਦਰਸ਼ਨ ਸਿੰਘ ਮਾਨ ਵੀ ਰਹੇ ਨੇ, ਸ਼ਮਸ਼ੇਰ ਸਿੰਘ ਗੁੱਡੂ ਵੀ ਰਹੇ ਨੇ ਜੀ, ਬਲਦੇਵ ਸਿੰਘ ਬਰਾੜ ਰਹੇ ਨੇ, ਸੰਤ ਕੁਮਾਰ ਭਾਂਬਰੀ ਰਹੇ, ਜਿਨ੍ਹਾਂ ਨੇ ਅੱਤਵਾਦ 'ਚ ਕੰਮ ਕੀਤਾ, ਡਿਊਟੀ ਕੀਤੀ, ਜਿਹੜੇ ਟੌਪਰ ਆਪਾਂ ਕਹੀਏ। ਹੋਰ ਵੀ ਪੁਲਿਸ ਅਫਸਰ ਕਾਫੀ ਰਹੇ ਨੇ, ਮਤਲਬ ਇਹਨਾਂ ਦਾ ਨਾਂ ਜਿਹੜਾ ਸ਼ਿਵ ਕੁਮਾਰ, ਇਹ ਹਾਈਲਾਈਟ ਜਿਹੜੇ ਜਿਨ੍ਹਾਂ ਜਿਹਨਾਂ ਨੇ ਕੰਮ ਕੀਤਾ, ਡਿਊਟੀ ਕੀਤੀ ਹੈ, ਨੁਕਸਾਨ ਵੀ ਉਠਾਇਆ, ਫਾਇਦਾ ਵੀ, ਡਿਊਟੀ ਵੀ ਕੀਤੀ ਹੈ।
ਬਿਲਕੁਲ। ਹਾਂਜੀ। ਪਰ ਇਹਨਾਂ ਦੇ ਵਿੱਚ ਕੋਈ ਅਫਸਰ ਭੇਟ ਵੀ ਚੜ੍ਹ ਗਏ ਰਾਜਨੀਤੀ ਦੀ, ਕਿ ਹੁਣ ਤੁਸੀਂ ਸੁਰਜੀਤ ਗਰੇਵਾਲ ਦਾ ਨਾਮ ਲਿੱਤਾ ਉਹਨਾਂ ਦਾ, ਉਹ ਕਹਿੰਦੇ ਪੰਜਾਬ 'ਚ ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ।
ਹਾਂ, ਮੈਂ ਪੇਪਰ 'ਚ ਪੜ੍ਹਦਾ ਜੀ, ਪੇਪਰ 'ਚ ਪੜ੍ਹਦਾ, ਉਹਨਾਂ ਦਾ ਕੋਈ ਪਿੱਛੇ ਕੋਈ ਕੇਸ ਸੀਗਾ ਸਰਕਾਰ 'ਤੇ, ਸਰਕਾਰ ਨੇ ਦੇ ਟਾਈਮ 'ਚ, ਕਾਂਗਰਸ ਦੇ ਸਰਕਾਰ 'ਚ, ਉਹ ਜੇਲ੍ਹ 'ਚ ਰਹੇ ਨੇ ਜੀ।
ਹਾਂਜੀ।
ਇੱਥੇ ਜੇਲ੍ਹ 'ਚ ਉਹਨਾਂ ਨੂੰ ਕੋਈ ਮਿਲਣ ਨਹੀਂ ਸੀ ਜਾਂਦਾ। ਉਸ ਤੋਂ ਬਾਅਦ ਪਤਾ ਨਹੀਂ, ਮੈਂ ਤਾਂ ਇੱਕ ਹਾਈ ਕੋਰਟ ਪਤਾ ਸੁਪਰੀਮ ਕੋਰਟ ਦੇ ਕੋਈ ਆਰਡਰ ਪੜ੍ਹੇ ਨੇ ਵੀ ਉਹਨਾਂ ਨੂੰ ਪੰਜਾਬ 'ਚ ਉਹਨਾਂ ਦੇ ਐਂਟਰੀ ਬੈਨ ਕਰਤੀ।
ਹੂੰ।
ਉਸੇ ਲੋਕਾਂ ਨੂੰ ਦੇਖ ਕੇ ਬੰਦਾ ਆਮ ਪੁਲਿਸ ਅਫਸਰ ਜਿਹੜਾ ਹੈ ਉਹ ਡਰ ਜਾਂਦਾ ਵੀ ਜੋ ਉਸ ਬੰਦੇ ਨਾਲ ਇਸ ਤਰ੍ਹਾਂ ਹੋ ਗਿਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ।
ਡਰ ਜਾਂਦਾ ਹੈ।
ਉਹ ਬੰਦਾ ਹੁਣ ਅੱਜ ਕੱਲ੍ਹ ਪੰਜਾਬ 'ਚ ਉਹਦੀ ਐਂਟਰੀ ਨਹੀਂ ਹੈ, ਹਾਈ ਸੁਪਰੀਮ ਕੋਰਟ ਨੇ ਐਂਟਰੀ ਬੰਦ ਕੀਤੀ ਹੈ। ਕਿਉਂ ਕੀਤੀ ਹੈ, ਮੈਂ ਇਹਦੇ ਬਾਰੇ ਮੈਨੂੰ ਨਹੀਂ ਨੌਲੇਜ, ਮੈਂ ਤਾਂ ਪੇਪਰ 'ਚ ਪੜ੍ਹਿਆ।
ਹਾਂਜੀ।
ਉਹ ਕਿਸੇ ਟਾਈਮ ਦਬੰਗ ਪੰਜਾਬ 'ਚ
ਹੂੰ।
ਉਹਦੀ ਤੂਤੀ ਬੋਲਦੀ ਸੀ ਉਹਨਾਂ ਦੀ ਵੀ ਉਹ ਅਫਸਰ ਹੈ ਸੀ।
ਅਜਿਹੇ ਅਫਸਰਾਂ ਦੀ ਲੋੜ ਵੀ ਹੈ ਸਮਾਜ ਨੂੰ।
ਬਿਲਕੁਲ ਲੋੜ ਹੈ ਜੀ, ਅੱਜ ਕੱਲ੍ਹ ਅੱਜ ਕੱਲ੍ਹ ਵੀ ਲੋੜ ਹੈ, ਅੱਗੇ ਨੂੰ ਵੀ ਲੋੜ ਪੈਣੀ ਹੈ ਐਸੇ ਅਫਸਰਾਂ ਦੀ। ਐਸੇ ਅਫਸਰ ਪੈਦਾ ਕਿਵੇਂ ਹੋਏਗਾ? ਸਰਕਾਰ ਨਹੀਂ ਪੈਦਾ ਕਰਨੇ, ਸਰਕਾਰ ਨਹੀਂ ਬਣਾਉਣੇ ਨੇ, ਪੁਲਿਸ ਅਫਸਰਾਂ ਨੇ ਉਹਨਾਂ ਨੂੰ ਹੌਸਲੇ ਦੇਣਗੇ ਤਾਂ ਬਣੇਗਾ ਜੀ। ਤੇ ਪੁਲਿਸ ਅਫਸਰ ਹੀ ਉਹਨਾਂ ਨੂੰ ਡਰਾਈ ਜਾਣਗੇ ਤਾਂ ਪੁਲਿਸ ਅਫਸਰ ਕੋਈ ਕੰਮ।
ਹੁਣ ਦਿਓ ਸਾਨੂੰ ਇਜਾਜ਼ਤ, ਅਗਲੀ ਅਪਡੇਟ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
This is Indo O Z Australia, and you're watching Indo O Z News, the voice of unity.